Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ, ਕੈਨੇਡਾ ਅਮਰੀਕਾ ਦੇ ਦਰਮਿਆਨ ਟ੍ਰੇਡ ਡੀਲ ਇੰਟੈਂਸ ਫੇਜ਼ ਦੇ ਵਿੱਚ, ਕੈਨੇਡਾ ਪੱਖੀ ਸਮਝੌਤੇ ਤੇ ਦੇਵਾਂਗੇ ਸਹਿਮਤੀ। ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਨੇ ਅਸਾਈਲਮ ਸੀਕਰਸ ਨੂੰ ਵਰਕ ਪਰਮਿਟ ਜਾਰੀ ਕਰਨ ਵਾਲੇ ਬਿਆਨ ਨੂੰ ਬਦਲਿਆ, ਪਰ ਕਾਰਨ ਦੱਸਣ ਤੋਂ ਝਿਜਕਦੇ ਰਹੇ ਪ੍ਰੀਮੀਅਰ ਫੋਰਡ। ਸਾਬਕਾ ਪ੍ਰਧਾਨ ਮੰਤਰੀ ਹਾਰਪਰ ਦੇ ਵੱਲੋਂ ਕੈਨੇਡਾ ਨੂੰ ਡਿਵਰਸੀਫਾਈਡ ਟ੍ਰੇਡ ਦੀ ਦਿੱਤੀ ਗਈ ਹੈ ਸਲਾਹ, ਕਿਹਾ ਹੁਣ ਵਾਸ਼ਿੰਗਟਨ ਤੇ ਹੋਰ ਭਰੋਸੇਯੋਗਤਾ ਨਹੀਂ ਰੱਖੀ ਜਾ ਸਕਦੀ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਯੂਰਪੀਅਨ ਯੂਨੀਅਨ ਦੇ ਨਾਲ ਟ੍ਰੇਡ ਸਮਝੌਤੇ ਤੋਂ ਬਾਅਦ ਕੈਨੇਡਾ ਅਮਰੀਕਾ ਦਰਮਿਆਨ ਗੱਲਬਾਤ ਇੰਟੈਂਸ ਫੇਜ਼ ਦੇ ਵਿੱਚ ਹੈ। ਕਾਰਨੀ ਨੇ ਕਿਹਾ ਕਿ ਯੂਰਪੀਅਨ ਯੂਨੀਅਨ ਦੇ ਨਾਲ-ਨਾਲ ਕੈਨੇਡਾ ਅਮਰੀਕਾ ਸਮਝੌਤੇ ਨਾਲ ਜੁੜੇ ਲੋਕਾਂ 'ਚ ਕਾਫੀ ਸਮਾਨਤਾਵਾਂ ਤੇ ਵੱਡੇ ਅੰਤਰ ਨੇ, ਜਿਨ੍ਹਾਂ ਸਪਸ਼ਟ ਕੀਤਾ ਕਿ ਉਹ ਸਿਰਫ ਉਹੀ ਟ੍ਰੇਡ ਸਮਝੌਤਾ ਸਵੀਕਾਰ ਕਰਨਗੇ ਜੋ ਕੈਨੇਡਾ ਦੇ ਲਈ ਚੰਗਾ ਹੋਏਗਾ। ਪ੍ਰਧਾਨ ਮੰਤਰੀ ਦਾ ਬਿਆਨ ਉਸ ਸਮੇਂ ਆਇਆ ਜਦੋਂ ਸਕਾਟਲੈਂਡ ਰਵਾਨਾ ਹੋਣ ਤੋਂ ਪਹਿਲਾਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਸੀ ਕਿ ਕੈਨੇਡਾ ਉਹਨਾਂ ਦੇ ਐਡਮਿਨਿਸਟ੍ਰੇਸ਼ਨ ਲਈ ਤਰਜੀਹ ਤੇ ਨਹੀਂ ਹੈ ਅਤੇ ਕੈਨੇਡਾ ਸ਼ਾਇਦ ਉਹ ਦੇਸ਼ ਹੋਵੇਗਾ ਜਿਸ ਉੱਤੇ ਹਮੇਸ਼ਾ ਟੈਰਿਫ ਲੱਗੇ ਰਹਿਣਗੇ। ਅਮਰੀਕਾ ਤੇ ਯੂਰਪੀਅਨ ਯੂਨੀਅਨ ਈ ਯੂ ਨੇ ਇੱਕ ਮਹੱਤਵਪੂਰਨ ਵਪਾਰਕ ਸਮਝੌਤੇ ਨੂੰ ਸਿਰੇ ਚਾੜ੍ਹਨ ਦੀ ਅਨਾਉਂਸਮੈਂਟ ਵੀਕਐਂਡ ਤੇ ਕੀਤੀ ਸੀ, ਜਿਸ ਦੇ ਨਾਲ ਦੋਵਾਂ ਮੁਲਕਾਂ ਵਿਚਕਾਰ ਵਪਾਰਕ ਸਬੰਧਾਂ ਨੂੰ ਹੋਰ ਮਜ਼ਬੂਤ ਕਰਨ ਦੀ ਗੱਲ ਆਖੀ ਗਈ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਯੂਰਪੀਅਨ ਕਮਿਸ਼ਨ ਦੀ ਪ੍ਰੈਜ਼ੀਡੈਂਟ ਉਰਸੁਲਾ ਵੌਨ ਡੇਰ ਲੇਅਨ ਨੇ ਸਕਾਟਲੈਂਡ ਦੇ ਟਰਨਬੇਰੀ ਵਿਖੇ ਇਸ ਸਮਝੌਤੇ ਨੂੰ ਅੰਤਿਮ ਰੂਪ ਦਿੱਤਾ ਸੀ। ਇਸ ਸਮਝੌਤੇ ਨੂੰ ਦੋਵੇਂ ਧਿਰਾਂ ਨੇ ਹਿਸਟੋਰੀਕਲ ਕਰਾਰ ਦਿੱਤਾ, ਜਿਸ ਵਿੱਚ ਯੂਰਪੀਅਨ ਯੂਨੀਅਨ ਅਮਰੀਕਾ ਤੋਂ ਸੱਤ ਸੌ ਪੰਜਾਹ ਬਿਲੀਅਨ ਡਾਲਰ ਦੀ ਊਰਜਾ ਸਪਲਾਈ ਅਤੇ ਛੇ ਸੌ ਬਿਲੀਅਨ ਦੇ ਨਿਵੇਸ਼ ਦੇ ਨਾਲ-ਨਾਲ ਅਮਰੀਕੀ ਸੈਨਿਕ ਸਾਜ਼ੋ ਸਮਾਨ ਦੀ ਖਰੀਦ ਕਰੇਗਾ। ਜਿਸ ਸਮਝੌਤੇ ਅਨੁਸਾਰ ਯੂਰਪੀਅਨ ਯੂਨੀਅਨ ਅਮਰੀਕਾ ਨੂੰ ਆਪਣੇ ਜ਼ਿਆਦਾਤਰ ਇੰਪੋਰਟ ਉੱਪਰ ਪੰਦਰਾਂ ਪਰਸੈਂਟ ਦੀ ਸਿੰਗਲ ਟੈਰਿਫ ਦੀ ਸਹਿਮਤੀ ਦੇਗਾ। ਇਸ ਦੇ ਨਾਲ ਹੀ ਸਟੀਲ ਅਤੇ ਐਲੂਮੀਨੀਅਮ ਦੇ ਉੱਪਰ ਪੰਜਾਹ ਫੀਸਦੀ ਹਾਈ ਟੈਰਿਫ ਜਾਰੀ ਰਹਿਣਗੇ। ਇਸ ਸਮਝੌਤੇ ਦਾ ਮੁੱਖ ਉਦੇਸ਼ ਅਮਰੀਕਾ ਤੇ ਯੂਰਪ ਦਰਮਿਆਨ ਵਪਾਰਕ ਅਸੰਤੁਲਨ ਨੂੰ ਘਟਾਉਣਾ ਹੈ, ਜਿਸ ਨੂੰ ਟਰੰਪ ਲੰਮੇ ਸਮੇਂ ਤੋਂ ਇੱਕ ਵੱਡੀ ਸਮੱਸਿਆ ਦੱਸ ਰਹੇ ਨੇ। ਇਸ ਸਮਝੌਤੇ 'ਚ ਯੂਰਪੀਅਨ ਯੂਨੀਅਨ ਨੇ ਅਮਰੀਕੀ ਐਨਰਜੀ ਸੋਰਸਸ, ਖਾਸ ਕਰਕੇ ਲਿਕੁਇਡ ਨੈਚੁਰਲ ਗੈਸ ਦੀ ਖਰੀਦ ਨੂੰ ਵਧਾਉਣ ਦਾ ਵਾਅਦਾ ਕੀਤਾ, ਜਿਸ ਦੇ ਨਾਲ ਯੂਰਪ ਰੂਸ ਦੀ ਗੈਸ ਤੇ ਆਪਣੀ ਨਿਰਭਰਤਾ ਘਟਾਉਣ ਦੀ ਕੋਸ਼ਿਸ਼ ਕਰੇਗਾ। ਵੌਨ ਡੇਰ ਲੀਅਨ ਨੇ ਕਿਹਾ ਕਿ ਇਹ ਸਮਝੌਤਾ ਯੂਰਪੀਅਨ ਇਕਨੋਮੀ ਨੂੰ ਮਜ਼ਬੂਤ ਕਰੇਗਾ, ਜੋ ਕਿ ਕੋਵਿਡ ਪੈਂਡੈਮਿਕ ਤੋਂ ਬਾਅਦ ਹੌਲੀ-ਹੌਲੀ ਉੱਭਰ ਰਹੀ ਹੈ। ਇਸ ਸਮਝੌਤੇ ਦਾ ਇੱਕ ਹੋਰ ਮਹੱਤਵਪੂਰਨ ਪਹਿਲੂ ਅਮਰੀਕੀ ਸੈਨਿਕ ਸਾਜ਼ੋ ਸਮਾਨ ਦੀ ਵੱਡੇ ਪੱਧਰ ਤੇ ਖਰੀਦ ਹੈ, ਜਿਸ ਵਿੱਚੋਂ ਜ਼ਿਆਦਾਤਰ ਯੂਕਰੇਨ ਨੂੰ ਭੇਜਿਆ ਜਾਏਗਾ। ਟਰੰਪ ਨੇ ਕਿਹਾ ਹੈ ਕਿ ਯੂਰਪੀਅਨ ਯੂਨੀਅਨ ਅਮਰੀਕੀ ਹਥਿਆਰਾਂ ਦੀ ਪੂਰੀ ਕੀਮਤ ਅਦਾ ਕਰੇਗੀ, ਜੋ ਬਾਅਦ ਵਿੱਚ ਯੂਕਰੇਨ ਦੀ ਸਹਾਇਤਾ ਦੇ ਲਈ ਵਰਤੇ ਜਾਣਗੇ। ਇਸ ਸਮਝੌਤੇ ਨੂੰ ਜਿੱਥੇ ਅਮਰੀਕਾ ਵਿੱਚ ਟਰੰਪ ਦੀ ਵਪਾਰਕ ਨੀਤੀਆਂ ਦੀ ਜਿੱਤ ਵਜੋਂ ਦੇਖਿਆ ਜਾ ਰਿਹਾ, ਉੱਥੇ ਹੀ ਯੂਰਪ ਵਿੱਚ ਇਸ ਦਾ ਰਲਵਾਂ ਮਿਲਵਾਂ ਸਵਾਗਤ ਹੋਇਆ। ਕੁਝ ਯੂਰਪੀਅਨ ਦੇਸ਼ਾਂ ਜਿਵੇਂ ਕਿ ਫਰਾਂਸ ਅਤੇ ਸਪੇਨ ਨੇ ਇਸ ਦੀਆਂ ਸ਼ਰਤਾਂ ਤੇ ਚਿੰਤਾ ਜ਼ਾਹਰ ਕੀਤੀ ਹੈ, ਕਿਉਂਕਿ ਇਹ ਅਮਰੀਕੀ ਇੰਪੋਰਟ ਤੇ ਕੋਈ ਟੈਰਿਫ ਨਹੀਂ ਲਗਾਉਂਦਾ, ਜਦਕਿ ਯੂਰਪੀਅਨ ਐਕਸਪੋਰਟ ਦੇ ਉੱਪਰ ਪੰਦਰਾਂ ਪਰਸੈਂਟ ਟੈਰਿਫ ਲਾਗੂ ਰਹੇਗਾ। ਜਰਮਨੀ ਦੇ ਨਵੇਂ ਚਾਂਸਲਰ ਫਰੈਡਰਿਕ ਮਰਜ਼ ਨੇ ਸਮਝੌਤੇ ਦਾ ਸਮਰਥਨ ਕੀਤਾ, ਕਿਉਂਕਿ ਉਹ ਜਰਮਨੀ ਦੀ ਆਟੋਮੋਟਿਵ ਇੰਡਸਟਰੀ ਨੂੰ ਸੁਰੱਖਿਅਤ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਹਾਲਾਂਕਿ ਹੰਗਰੀ ਨੇ ਇਸ ਸਮਝੌਤੇ ਦੇ ਵਿਰੁੱਧ ਵੋਟ ਦਿੱਤੀ ਹੈ, ਜਿਸ ਨਾਲ ਯੂਰਪੀਅਨ ਯੂਨੀਅਨ ਦੀ ਏਕਤਾ ਤੇ ਵੀ ਸਵਾਲ ਉੱਠੇ ਨੇ। ਇਸ ਸਮਝੌਤੇ ਨੂੰ ਅੰਤਿਮ ਰੂਪ ਦੇਣ ਲਈ ਅਜੇ ਵੀ ਕੁਝ ਕਾਨੂੰਨੀ ਪ੍ਰਕਿਰਿਆਵਾਂ ਪੂਰੀਆਂ ਕਰਨੀਆਂ ਪੈਣਗੀਆਂ। ਯੂਰਪੀਅਨ ਕਮਿਸ਼ਨ ਨੇ ਕਿਹਾ ਕਿ ਸਮਝੌਤੇ ਦਾ ਲਿਖਤੀ ਰੂਪ ਜਲਦੀ ਜਾਰੀ ਕੀਤਾ ਜਾਏਗਾ ਤੇ ਦੋਵੇਂ ਧਿਰਾਂ ਅਗਸਤ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਸਮਝੌਤੇ ਨੂੰ ਲਾਗੂ ਕਰਨ ਦੀ ਯੋਜਨਾ ਬਣਾ ਰਹੀਆਂ ਨੇ। ਜਦੋਂ ਟਰੰਪ ਨੇ ਤੀਹ ਪਰਸੈਂਟ ਟੈਰਿਫ ਦੀ ਧਮਕੀ ਦਿੱਤੀ ਸੀ ਤਾਂ ਉਸ ਸਮੇਂ ਇਹ ਸਮਝੌਤਾ ਸਾਹਮਣੇ ਆਇਆ। ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਨੇ ਕਿਹਾ ਕਿ ਫੈਡਰਲ ਸਰਕਾਰ ਨੂੰ ਕੈਨੇਡੀਅਨ ਸਮਾਨ ਤੇ ਅਮਰੀਕੀ ਟੈਰਿਫ ਦਾ ਜਵਾਬ ਡਾਲਰ ਟੂ ਡਾਲਰ ਬਰਾਬਰ ਟੈਰਿਫ ਦੇ ਨਾਲ ਦੇਣਾ ਚਾਹੀਦਾ ਹੈ। ਉਹਨਾਂ ਆਖਿਆ ਕਿ ਜੇਕਰ ਸ਼ੁੱਕਰਵਾਰ ਤੱਕ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਅਮਰੀਕੀ ਸਟੀਲ ਅਤੇ ਐਲੂਮੀਨੀਅਮ ਤੇ ਪੰਜਾਹ ਪਰਸੈਂਟ ਲੈਵੀ ਵੀ ਸ਼ਾਮਲ ਹੋਣੀ ਚਾਹੀਦੀ ਹੈ। ਜਿਨ੍ਹਾਂ ਕਿਹਾ ਕਿ ਅਮਰੀਕੀ ਰਾਸ਼ਟਰਪਤੀ ਕੈਨੇਡੀਅਨ ਵਰਕਰਾਂ ਅਤੇ ਇੰਡਸਟਰੀ ਉੱਪਰ ਹਮਲਾ ਕਰ ਰਹੇ ਨੇ, ਇਸ ਲਈ ਕੈਨੇਡਾ ਨੂੰ ਵੀ ਪੰਜਾਹ ਪਰਸੈਂਟ ਟੈਰਿਫ ਲਾਗੂ ਕਰਨਾ ਚਾਹੀਦਾ ਹੈ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਯੂਰਪੀਅਨ ਯੂਨੀਅਨ ਅਤੇ ਜਾਪਾਨ ਦੇ ਨਾਲ ਜੋ ਸਮਝੌਤਾ ਹੋਇਆ ਉਸ 'ਚ ਪੰਦਰਾਂ ਪਰਸੈਂਟ ਟੈਰਿਫ ਰੱਖੇ ਗਏ ਨੇ, ਕੀ ਕੈਨੇਡਾ ਨਾਲ ਬਿਨਾਂ ਟੈਰਿਫ ਵਾਲਾ ਸਮਝੌਤਾ ਸੰਭਵ ਹੈ? ਇਸ ਦੇ ਜਵਾਬ ਵਿੱਚ ਫੋਰਡ ਨੇ ਕਿਹਾ ਹੈ ਕਿ ਅਮਰੀਕੀਆਂ ਖਾਤਰ ਅਜਿਹਾ ਹੋਣ ਦੀ ਉਮੀਦ ਹੈ, ਕਿਉਂਕਿ ਜਾਪਾਨ ਤੋਂ ਅਮਰੀਕਾ ਉਨਾਸੀ ਬਿਲੀਅਨ ਡਾਲਰ ਦਾ ਸਮਾਨ ਖਰੀਦਦੇ ਨੇ ਤੇ ਕੈਨੇਡਾ ਤੋਂ ਤਿੰਨ ਸੌ ਉਨਾਹਠ ਬਿਲੀਅਨ ਡਾਲਰ ਦਾ, ਤੇ ਇਸ ਕਾਰਨ ਪਹਿਲੇ ਕਸਟਮਰ ਨਾਲ ਪੰਜਵੇਂ ਕਸਟਮਰ ਵਰਗਾ ਵਿਵਹਾਰ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਕਿਹਾ ਕਿ ਕੈਨੇਡਾ ਵੱਖਰਾ ਅਤੇ ਸਾਡੀਆਂ ਇਕਨੋਮੀਜ਼ ਜੁੜੀਆਂ ਹੋਈਆਂ ਨੇ, ਇਸ ਲਈ ਸਾਡੀ ਸਥਿਤੀ ਵੱਖਰੀ ਹੈ। ਉਹਨਾਂ ਕਿਹਾ ਕਿ ਉਹ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਤੇ ਵਿਸ਼ਵਾਸ ਨਹੀਂ ਕਰਦੇ, ਪਰ ਉਹ ਵਿਸ਼ਵਾਸ ਰੱਖਦੇ ਨੇ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਕੈਨੇਡਾ ਪੱਖੀ ਸਮਝੌਤੇ ਲਈ ਪੂਰੀ ਕੋਸ਼ਿਸ਼ ਕਰ ਰਹੇ ਨੇ। ਫੋਰਡ ਨੇ ਆਖਿਆ ਕਿ ਕੈਨੇਡਾ ਅਮਰੀਕਾ ਨੂੰ ਫ੍ਰੀ ਅਤੇ ਨਿਰਪੱਖ ਟ੍ਰੇਡ ਦੀ ਜ਼ਰੂਰਤ ਹੈ ਅਤੇ ਉਹ ਚਾਹੁੰਦੇ ਨੇ ਕਿ ਜੇਕਰ ਅਮਰੀਕਾ ਟੈਰਿਫ ਜਾਰੀ ਰੱਖਦਾ ਤਾਂ ਕੈਨੇਡਾ ਨੂੰ ਜਵਾਬੀ ਟੈਰਿਫ ਲਗਾਉਣੇ ਚਾਹੀਦੇ ਨੇ। ਪਰ ਅਲਬਰਟਾ ਅਤੇ ਸਸਕੈਚੁਅਨ ਜਵਾਬੀ ਟੈਰਿਫ ਲਗਾਉਣ ਦੇ ਹਮਾਇਤੀ ਨਹੀਂ ਨੇ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਅਤੇ ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਲਗਾਤਾਰ ਗੱਲਬਾਤ ਰਾਹੀਂ ਮਸਲੇ ਦੇ ਹੱਲ ਕੱਢਣ ਦੀ ਹਮਾਇਤ ਕਰ ਰਹੇ ਨੇ। ਦੂਜੇ ਪਾਸੇ ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਦੇ ਵੱਲੋਂ ਵੀ ਇਸ ਸੰਬੰਧੀ ਬਿਆਨ ਦਿੱਤਾ ਗਿਆ ਹੈ। ਉਹਨਾਂ ਆਖਿਆ ਕਿ ਕੈਨੇਡਾ ਨੂੰ ਹੁਣ ਵਾਸ਼ਿੰਗਟਨ ਤੇ ਨਿਰਭਰਤਾ ਛੱਡਣੀ ਚਾਹੀਦੀ ਹੈ ਅਤੇ ਆਪਣੇ ਟ੍ਰੇਡ ਨੂੰ ਡਿਵਰਸੀਫਾਈ ਕਰਨਾ ਚਾਹੀਦਾ ਹੈ, ਜਿਨ੍ਹਾਂ ਕਿਹਾ ਕਿ ਬੇਸ਼ੱਕ ਉਹ ਆਪਣੇ ਸਮੇਂ ਦੌਰਾਨ ਪ੍ਰੋ ਅਮਰੀਕਾ ਪ੍ਰਧਾਨ ਮੰਤਰੀ ਰਹੇ ਨੇ, ਪਰ ਇਸ ਸਮੇਂ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਕਾਰਵਾਈਆਂ ਦੇ ਚਲਦਿਆਂ ਆਪਣੀ ਸਿਕਿਉਰਿਟੀ ਅਤੇ ਟ੍ਰੇਡ ਨੂੰ ਲੈ ਕੇ ਕੈਨੇਡਾ ਨੂੰ ਸਿਰਫ ਅਮਰੀਕਾ ਤੇ ਨਿਰਭਰਤਾ ਨਹੀਂ ਰੱਖਣੀ ਚਾਹੀਦੀ, ਹੋਰ ਟ੍ਰੇਡਿੰਗ ਪਾਰਟਨਰਸ ਲੱਭਣੇ ਚਾਹੀਦੇ ਨੇ ਤੇ ਜਿਸ ਦੇ ਲਈ ਕੰਮ ਲਗਾਤਾਰ ਕੀਤਾ ਜਾਵੇ। ਅਗਲੀ ਰਾਹਤ ਵਾਲੀ ਖਬਰ ਹੈ ਕਿ ਕੈਨੇਡਾ ਦੇ ਵਿੱਚ ਕਾਰ ਚੋਰੀ ਦੀਆਂ ਘਟਨਾਵਾਂ ਪਿਛਲੇ ਸਮੇਂ ਦੌਰਾਨ ਇੱਕ ਵੱਡਾ ਮੁੱਦਾ ਸੀ, ਪਰ ਇਹਨਾਂ ਦੇ ਵਿੱਚ ਹੁਣ ਗਿਰਾਵਟ ਦੇਖੀ ਗਈ ਹੈ, ਜੋ ਕਿ ਫੈਡਰਲ ਪੱਧਰ ਦੀ ਸਿਆਸਤ ਦੇ ਵਿੱਚ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਐਕੁਏਟ ਐਸੋਸੀਏਸ਼ਨ ਵੱਲੋਂ ਜਾਰੀ ਕੀਤੀ ਗਈ ਰਿਪੋਰਟ 'ਚ ਸਾਹਮਣੇ ਆਇਆ ਕਿ ਕੈਨੇਡਾ ਵਿੱਚ ਵਹੀਕਲ ਚੋਰੀ ਦੇ ਮਾਮਲਿਆਂ 'ਚ ਗਿਰਾਵਟ ਦਰਜ ਕੀਤੀ ਗਈ ਹੈ। ਦੋ ਹਜ਼ਾਰ ਚੌਵੀ ਦੇ ਮੁਕਾਬਲੇ ਨੈਸ਼ਨਲ ਪੱਧਰ ਤੇ ਵਹੀਕਲ ਚੋਰੀ ਦੀਆਂ ਘਟਨਾਵਾਂ 'ਚ ਉੱਨੀ ਪੁਆਇੰਟ ਇੱਕ ਪਰਸੈਂਟ ਦੀ ਗਿਰਾਵਟ ਆਈ ਹੈ। ਪਿਛਲੇ ਛੇ ਮਹੀਨਿਆਂ 'ਚ ਤੇਈ ਹਜ਼ਾਰ ਕਾਰਾਂ ਚੋਰੀ ਹੋਣ ਦੇ ਮਾਮਲੇ ਸਾਹਮਣੇ ਆਏ ਨੇ, ਖਾਸ ਕਰ ਕਿਊਬਿਕ ਤੇ ਓਨਟਾਰੀਓ, ਜਿੱਥੇ ਕਿ ਚੋਰੀ ਦੇ ਸਭ ਤੋਂ ਵੱਧ ਸਰਗਰਮੀਆਂ ਦਿਖਾਈ ਦਿੰਦੀਆਂ ਸਨ, ਉੱਥੇ ਕਾਫੀ ਗਿਰਾਵਟ ਦੇਖੀ ਗਈ ਹੈ। ਓਨਟਾਰੀਓ 'ਚ ਪੱਚੀ ਪੁਆਇੰਟ ਨੌਂ ਪਰਸੈਂਟ, ਕਿਊਬਿਕ 'ਚ ਬਾਈ ਪੁਆਇੰਟ ਦੋ ਪ੍ਰਤੀਸ਼ਤ ਕਾਰ ਚੋਰੀ ਦੇ ਮਾਮਲੇ ਪਿਛਲੇ ਸਾਲ ਦੇ ਮੁਕਾਬਲੇ ਘੱਟ ਸਾਹਮਣੇ ਆਏ ਨੇ। ਜੇਕਰ ਈਅਰ ਟੂ ਈਅਰ ਦੇਖਿਆ ਜਾਵੇ ਤਾਂ ਐਟਲਾਂਟਿਕ ਕੈਨੇਡਾ ਤੇ ਵੈਸਟਰਨ ਕੈਨੇਡਾ ਦੇ ਵਿੱਚ ਨੌਂ ਪਰਸੈਂਟ, ਅਲਬਰਟਾ 'ਚ ਸਾਢੇ ਬਾਰਾਂ ਪਰਸੈਂਟ ਕਾਰਾਂ ਘੱਟ ਚੋਰੀ ਹੋਈਆਂ ਨੇ। ਐਕੁਏਟ ਐਸੋਸੀਏਸ਼ਨ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਬ੍ਰਾਈਸ ਕੋਸਟ ਨੇ ਕਿਹਾ ਹੈ ਕਿ ਇਹਦਾ ਸਿਹਰਾ ਗਵਰਨਮੈਂਟ ਤੇ ਲਾਅ ਐਨਫੋਰਸਮੈਂਟ ਕਰਨ ਵਾਲੀਆਂ ਏਜੰਸੀਜ਼ ਨੂੰ ਜਾਂਦਾ, ਕਿਉਂਕਿ ਉਹਨਾਂ ਨੇ ਇਸ ਮਾਮਲੇ 'ਚ ਮਜ਼ਬੂਤ ਤੇ ਕਲੈਕਟਿਵ ਕਦਮ ਚੁੱਕੇ, ਜਿਸ ਨਾਲ ਨਤੀਜੇ ਹਾਂ ਪੱਖੀ ਸਾਹਮਣੇ ਆਏ ਨੇ। ਇਸ ਸਾਲ ਦੌਰਾਨ ਓਨਟਾਰੀਓ 'ਚ ਛਿਆਨਵੇਂ ਸੌ ਤੇ ਕਿਊਬਿਕ 'ਚ ਅਠੱਤੀ ਸੌ ਉਨਾਨਵੇਂ ਕਾਰਾਂ ਚੋਰੀ ਹੋਈਆਂ ਨੇ। ਇਸ ਦੇ ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਆਬਾਦੀ ਦੇ ਹਿਸਾਬ ਦੇ ਨਾਲ ਤੇ ਮੌਂਟਰੀਅਲ ਪੋਰਟ ਨਜ਼ਦੀਕ ਹੋਣ ਕਾਰਨ ਘਟਨਾਵਾਂ ਹਾਲੇ ਵੀ ਵਾਪਰ ਰਹੀਆਂ ਨੇ। ਰਿਪੋਰਟ ਅਨੁਸਾਰ ਦੋ ਹਜ਼ਾਰ ਪੱਚੀ ਦੇ ਜੂਨ ਤੱਕ ਚੁਤਾਲੀ ਸੌ ਗਿਆਰਾਂ ਵਹੀਕਲ ਚੋਰੀ ਹੋਣ ਨਾਲ ਪ੍ਰਤੀ ਵਿਅਕਤੀ ਆਬਾਦੀ ਦੇ ਹਿਸਾਬ ਦੇ ਨਾਲ ਅਲਬਰਟਾ 'ਚ ਸਭ ਤੋਂ ਵੱਧ ਵਹੀਕਲ ਚੋਰੀ ਹੋਏ ਨੇ। ਇਸ ਹਫ਼ਤੇ ਦੇ ਸ਼ੁਰੂ 'ਚ ਜਾਰੀ ਕੀਤੇ ਗਏ ਸਟੈਟਿਸਟਿਕ ਕੈਨੇਡਾ ਦੇ ਰ- ਅੰਕੜਿਆਂ ਦੀ ਰਿਪੋਰਟ ਅਨੁਸਾਰ ਨੈਸ਼ਨਲ ਪ੍ਰੋਗਰੈਸ ਰਿਪੋਰਟ ਵੀ ਇਸੇ ਢੰਗ ਦੀ ਪੁਸ਼ਟੀ ਕਰਦੀ ਹੈ। ਏਜੰਸੀ ਨੇ ਪੁਲਿਸ ਦੁਆਰਾ ਰਿਪੋਰਟ ਕੀਤੀਆਂ ਗਈਆਂ ਮੋਟਰ ਵਾਹਨ ਚੋਰੀਆਂ ਦੀ ਦਰ ਦੇ ਵਿੱਚ ਸਤਾਰਾਂ ਪ੍ਰਤੀਸ਼ਤ ਦੀ ਗਿਰਾਵਟ ਦਰਜ ਕੀਤੀ ਹੈ, ਜੋ ਪਿਛਲੇ ਸਾਲ ਪ੍ਰਤੀ ਇੱਕ ਲੱਖ ਲੋਕਾਂ ਪਿੱਛੇ ਦੋ ਸੌ ਉਨਤਾਲੀ ਘਟਨਾਵਾਂ ਸਨ। ਸਟੇਟਕੈਨ ਨੇ ਕਿਹਾ ਕਿ ਦੋ ਹਜ਼ਾਰ ਤੇਈ ਚ ਆਟੋ ਚੋਰੀ ਦੀ ਗਿਣਤੀ ਦੋ ਹਜ਼ਾਰ ਵੀਹ ਚ ਜੋ ਰਿਕਾਰਡ ਲੋ ਪੱਧਰ ਤੇ ਸੀ, ਉਸ ਤੋਂ ਚਾਲੀ ਪਰਸੈਂਟ ਵੱਧ ਗਈ ਹੈ। ਇਹ ਰੁਝਾਨ ਪਿਛਲੇ ਸਾਲ ਉਦੋਂ ਸਿਖਰ ਉੱਤੇ ਸੀਗਾ, ਜਦੋਂ ਫੈਡਰਲ ਸਰਕਾਰ ਨੇ ਫਰਵਰੀ 'ਚ ਕਾਰ ਚੋਰੀਆਂ ਨੂੰ ਹੱਲ ਕਰਨ ਲਈ ਇੱਕ ਸਮਿਟ ਬੁਲਾਈ। ਆਟਵਾ ਨੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੂੰ ਦੇਸ਼ ਦੇ ਪੋਰਟਸ ਰਾਹੀਂ ਜਾਣ ਵਾਲੇ ਵਾਹਨਾਂ ਨੂੰ ਟਰੈਕ ਕਰਨ ਲਈ ਲੱਖਾਂ ਡਾਲਰ ਦੇ ਨਵੇਂ ਫੰਡ ਦਿੱਤੇ। ਉਸ ਸਾਲ ਜਨਵਰੀ ਦੇ ਵਿੱਚ ਓਨਟਾਰੀਓ ਨੂੰ ਗੈਂਗ ਤੇ ਕ੍ਰਿਮੀਨਲ ਆਟੋ ਚੋਰੀਆਂ ਰੋਕਣ ਦੇ ਲਈ ਇੱਕ ਸੌ ਇੱਕੀ ਮਿਲੀਅਨ ਡਾਲਰ ਦਿੱਤੇ ਗਏ ਸਨ। ਗੈਸਟ ਨੇ ਕਿਹਾ ਕਿ ਕੁਝ ਤਰੱਕੀ ਸੰਭਾਵਿਤ ਤੌਰ ਤੇ ਕੈਨੇਡੀਅਨਸ ਦੀ ਇਸ ਮੁੱਦੇ ਪ੍ਰਤੀ ਜਾਗਰੂਕਤਾ ਨੂੰ ਵੀ ਦਰਸਾਉਂਦੀ ਹੈ ਕਿ ਕੈਨੇਡੀਅਨਸ ਦੇ ਵੱਲੋਂ ਵੀ ਇਸ ਉੱਪਰ ਫੋਕਸ ਕੀਤਾ ਗਿਆ। ਰਿਪੋਰਟ ਅਨੁਸਾਰ ਰਿਕਵਰੀ ਵਿੱਚ ਵੀ ਕਾਫੀ ਵਾਧਾ ਹੋਇਆ। ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਨੇ ਪਿਛਲੇ ਹਫ਼ਤੇ ਆਖਿਆ ਸੀ ਕਿ ਅਸਾਈਲਮ ਸੀਕਰਸ ਜੋ ਕਿ ਵਰਕ ਪਰਮਿਟਸ ਦਾ ਇੰਤਜ਼ਾਰ ਕਰ ਰਹੇ ਨੇ, ਉਹਨਾਂ ਨੂੰ ਓਨਟਾਰੀਓ ਸਰਕਾਰ ਵੱਲੋਂ ਵਰਕ ਪਰਮਿਟਸ ਦਿੱਤੇ ਜਾਣਗੇ, ਭਾਵ ਕਿ ਪ੍ਰੋਵਿੰਸ਼ੀਅਲ ਸਰਕਾਰਾਂ ਆਪਣੇ ਪੱਧਰ ਤੇ ਵਰਕ ਪਰਮਿਟਸ ਜਾਰੀ ਰੱਖਣਗੀਆਂ। ਪਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅੱਜ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਅਜਿਹਾ ਨਹੀਂ ਕਰਨ ਜਾ ਰਹੀ। ਬੇਸ਼ੱਕ ਪ੍ਰੀਮੀਅਰ ਫੋਰਡ ਦੇ ਵੱਲੋਂ ਇਸ ਦਾ ਕਾਰਨ ਤਾਂ ਨਹੀਂ ਦੱਸਿਆ ਗਿਆ, ਪਰ ਫੈਡਰਲ ਸਰਕਾਰ ਦੇ ਨਾਲ ਇਸ ਮਾਮਲੇ 'ਚ ਸਹਿਯੋਗ ਕਰਨ ਦੀ ਗੱਲ ਉਹਨਾਂ ਨੇ ਜ਼ਰੂਰ ਆਖੀ ਹੈ। ਤੇ ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨੇ ਦੱਸਿਆ ਕਿ ਸੱਤਰ ਹਜ਼ਾਰ ਵਰਕ ਪਰਮਿਟਸ ਜਾਰੀ ਕੀਤੇ ਗਏ ਨੇ ਅਤੇ ਇਸ ਪ੍ਰੋਸੈਸ ਨੂੰ ਹੋਰ ਫਾਸਟ ਕੀਤਾ ਜਾਏਗਾ। ਫੋਰਡ ਨੇ ਆਖਿਆ ਕਿ ਉਹ ਪੂਰਾ ਇਮੀਗ੍ਰੇਸ਼ਨ ਸਿਸਟਮ ਪ੍ਰੋਵਿੰਸ ਦੇ ਮੋਢਿਆਂ ਤੇ ਨਹੀਂ ਪਾਉਣਾ ਚਾਹੁੰਦੇ। ਉਹਨਾਂ ਦੀ ਇੱਛਾ ਫੈਡਰਲ ਸਰਕਾਰ ਦਾ ਸਹਿਯੋਗ ਕਰਨ ਦੀ ਸੀ ਅਤੇ ਜੋ ਲੋਕ ਕੰਮ ਕਰਨਾ ਚਾਹੁੰਦੇ ਨੇ, ਕਾਬਲ ਨੇ ਅਤੇ ਆਪਣੇ ਚੰਗੇ ਭਵਿੱਖ ਲਈ ਕੈਨੇਡਾ ਆਏ ਨੇ ਕਿਉਂਕਿ ਉਹਨਾਂ ਨੂੰ ਆਪਣੇ ਮੁਲਕ ਦੇ ਵਿੱਚ ਖਤਰਾ ਸੀ, ਤਾਂ ਉਹ ਸਾਡੀ ਆਰਥਿਕਤਾ ਵਿੱਚ ਕੰਮ ਕਰਕੇ ਯੋਗਦਾਨ ਪਾਉਣ, ਨਾ ਕਿ ਕੈਸ਼ ਉੱਤੇ ਕੰਮ ਕਰਨ, ਜਿਸ ਨਾਲ ਸਰਕਾਰਾਂ ਦਾ ਟੈਕਸ ਰੈਵਨਿਊ ਵੀ ਨੁਕਸਾਨਿਆ ਜਾਂਦਾ ਹੈ। ਜਿਨ੍ਹਾਂ ਸਵਾਲ ਚੁੱਕਿਆ ਸੀ ਕਿ ਹੋਟਲਾਂ ਅਤੇ ਬਾਕੀ ਖਰਚਿਆਂ ਦਾ ਭਾਰ ਓਨਟਾਰੀਓ ਅਤੇ ਕੈਨੇਡਾ ਦੇ ਟੈਕਸ ਪੇਅਰਸ ਦੇ ਉੱਪਰ ਪੈ ਰਿਹਾ, ਜਿਸ ਲਈ ਤੇਜ਼ੀ ਦੇ ਨਾਲ ਕਦਮ ਚੁੱਕਣ ਦੀ ਜ਼ਰੂਰਤ ਹੈ ਕਿਉਂਕਿ ਉਹਨਾਂ ਦੀ ਇੱਛਾ ਕੰਮ ਕਰਨ ਵਾਲੇ ਵਿਅਕਤੀਆਂ ਨੂੰ ਕੰਮ ਤੇ ਦੇਖਣ ਦੀ ਹੈ। ਪ੍ਰੀਮੀਅਰ ਮੁਤਾਬਕ ਓਨਟਾਰੀਓ ਨਵੇਂ ਲੋਕਾਂ ਦਾ ਸਵਾਗਤ ਕਰਨ ਵਾਲੀ ਪ੍ਰੋਵਿੰਸ ਹੈ ਅਤੇ ਖੁਦ ਵੀ ਉਹ ਹਮੇਸ਼ਾ ਇਸ ਦੀ ਵਕਾਲਤ ਕਰਦੇ ਰਹੇ ਨੇ। Immigration, Refugee and Citizenship Canada ਮੁਤਾਬਕ ਉਹ ਪੰਤਾਲੀ ਦਿਨਾਂ 'ਚ ਵਰਕ ਪਰਮਿਟ ਜਾਰੀ ਕਰਦਾ ਹੈ ਤੇ ਦੋ ਹਜ਼ਾਰ ਛੱਬੀ ਤੋਂ ਦੋ ਹਜ਼ਾਰ ਅਠਾਈ ਦੇ ਇਮੀਗ੍ਰੇਸ਼ਨ ਨੰਬਰਸ ਲਈ ਪ੍ਰੋਵਿੰਸਾਂ ਅਤੇ ਟੈਰੀਟਰੀਜ਼ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਕਾਬਲੇ ਗੌਰ ਹੈ ਕਿ ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਨੇ ਸੂਬੇ 'ਚ ਅਸਾਈਲਮ ਸੀਕਰਸ ਨੂੰ ਤੁਰੰਤ ਕੰਮ ਕਰਨ ਦੀ ਇਜਾਜ਼ਤ ਦੇਣ ਲਈ ਸੂਬਾਈ ਵਰਕ ਪਰਮਿਟ ਜਾਰੀ ਕਰਨ ਦੀ ਯੋਜਨਾ ਦਾ ਐਲਾਨ ਕੀਤਾ ਸੀ। ਇਹ ਕਦਮ ਸੰਵਿਧਾਨ ਦੀ ਧਾਰਾ ਪਚਾਨਵੇਂ ਦੇ ਆਧਾਰ ਤੇ ਚੁੱਕਿਆ ਜਾ ਸਕਦਾ ਸੀ, ਜਿਸ ਦਾ ਜ਼ਿਕਰ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਸੂਬਿਆਂ ਨੂੰ ਇਮੀਗ੍ਰੇਸ਼ਨ ਸੰਬੰਧੀ ਫੈਸਲੇ ਲੈਣ ਦਾ ਅਧਿਕਾਰ ਦੇਣ ਵਾਲੇ ਕਾਨੂੰਨ ਦੇ ਰਾਹ ਵਜੋਂ ਕੀਤਾ ਸੀ। ਡੱਗ ਫੋਰਡ ਨੇ ਕਿਹਾ ਸੀ ਕਿ ਲਿਬਰਲ ਫੈਡਰਲ ਸਰਕਾਰ ਦੀ ਵਰਕ ਪਰਮਿਟ ਪ੍ਰਕਿਰਿਆ ਵਿੱਚ ਹੋਣ ਵਾਲੀ ਦੇਰੀ, ਜੋ ਕਿ ਕਈ ਵਾਰ ਦੋ ਸਾਲਾਂ ਤੋਂ ਵੀ ਵੱਧ ਸਮਾਂ ਲੈਂਦੀ ਹੈ, ਇਸ ਕਾਰਨ ਅਸਾਈਲਮ ਸੀਕਰਸ ਸਰਕਾਰੀ ਸਹਾਇਤਾ ਉੱਤੇ ਨਿਰਭਰ ਰਹਿੰਦੇ ਨੇ ਤੇ ਓਨਟਾਰੀਓ 'ਚ ਲਗਭਗ ਇੱਕ ਲੱਖ ਰਿਫਿਊਜੀ ਨੇ ਜੋ ਕਿ ਕੰਮ ਕਰਨ ਲਈ ਤਿਆਰ ਨੇ, ਪਰ ਫੈਡਰਲ ਸਰਕਾਰ ਦੀਆਂ ਦੇਰੀਆਂ ਕਾਰਨ ਅਜਿਹਾ ਨਹੀਂ ਹੋ ਸਕਦਾ, ਜਿਸ ਦੇ ਬਾਅਦ ਅੱਜ ਉਹਨਾਂ ਨੇ ਆਪਣਾ ਇਹ ਬਿਆਨ ਬਦਲ ਲਿਆ। ਜੇ ਗੱਲ ਆਰਥਿਕਤਾ ਦੀ ਕਰੀਏ ਤਾਂ ਬੈਂਕ ਆਫ ਕੈਨੇਡਾ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਇੰਟਰਸਟ ਰੇਟ ਦੇ ਵਿੱਚ ਕੱਟ ਲਗਾਉਣ ਦੀ ਪ੍ਰਕਿਰਿਆ ਨੂੰ ਰੋਕਿਆ ਗਿਆ ਅਤੇ ਹੁਣ ਬੈਂਕ ਦੀ ਹੋਣ ਵਾਲੀ ਮੀਟਿੰਗ ਦੇ ਵਿੱਚ ਵੀ ਇੰਟਰਸਟ ਰੇਟ ਦੋ ਪੁਆਇੰਟ ਸੱਤ ਪੰਜ ਬੈਂਚਮਾਰਕ ਦੇ ਉੱਪਰ ਹੋਲਡ ਰੱਖਣ ਦੀਆਂ ਸੰਭਾਵਨਾਵਾਂ ਬਣੀਆਂ ਹੋਈਆਂ ਨੇ, ਕਿਉਂਕਿ ਸੈਂਟਰਲ ਬੈਂਕ ਦੇ ਵੱਲੋਂ ਆਰਥਿਕ ਹਾਲਾਤਾਂ, ਜੌਬ ਨੰਬਰਜ਼, ਇਨਫਲੇਸ਼ਨ, ਇਹ ਤਮਾਮ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਕਨੋਮਿਕ ਗਰੋਥ ਕਿਸ ਢੰਗ ਦੀ ਹੋਏਗੀ, ਉਸ ਹਿਸਾਬ ਦੇ ਨਾਲ ਫੈਸਲੇ ਲਏ ਜਾਂਦੇ ਨੇ। ਪਰ ਇਸ ਸਮੇਂ ਇਕਨੋਮੀ ਦੇ ਵਿੱਚ ਕੁਝ ਨਿਸ਼ਚਿਤਤਾ ਨਹੀਂ ਹੈ, ਭਾਵ ਕਿ ਕਿਸੇ ਸਮੇਂ ਕਿਸੇ ਢੰਗ ਦਾ ਵਹਾਅ ਵੀ ਹੋ ਸਕਦਾ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਜਿਸ ਢੰਗ ਦੇ ਨਾਲ ਟੈਰਿਫ ਸੰਬੰਧੀ ਬਿਆਨ ਦਿੱਤੇ ਜਾ ਰਹੇ ਨੇ ਤੇ ਦੋਵੇਂ ਮੁਲਕਾਂ ਦੇ ਦਰਮਿਆਨ ਹਾਲੇ ਤੱਕ ਸਮਝੌਤੇ ਨੂੰ ਲੈ ਕੇ ਕੁਝ ਸਪਸ਼ਟ ਨਹੀਂ ਹੋਇਆ ਤੇ ਜ਼ਿਆਦਾ ਗੱਲਾਂ ਬਾਹਰ ਵੀ ਨਹੀਂ ਆ ਰਹੀਆਂ, ਜਿਸ ਕਾਰਨ ਆਰਥਿਕ ਮਾਹਰ ਮੰਨਦੇ ਨੇ ਕਿ ਬੈਂਕ ਆਫ ਕੈਨੇਡਾ ਦੇ ਵੱਲੋਂ ਦੋ ਪੁਆਇੰਟ ਸੱਤ ਪੰਜ ਬੈਂਚਮਾਰਕ ਦੇ ਉੱਪਰ ਇੰਟਰਸਟ ਰੇਟ ਨੂੰ ਹੋਲਡ ਰੱਖਿਆ ਜਾਏਗਾ। ਉਹਨਾਂ ਆਖਿਆ ਕਿ ਜੇਕਰ ਬੈਂਕ ਇਹਨਾਂ ਹਾਲਾਤਾਂ ਦੇ ਵਿੱਚ ਇੰਟਰਸਟ ਰੇਟ 'ਚ ਕੱਟ ਲਗਾਉਂਦੀ ਹੈ ਤਾਂ ਇਹ ਚਮਤਕਾਰ ਵਰਗਾ ਹੋਏਗਾ ਤੇ ਸੰਭਾਵਨਾਵਾਂ ਨੇ ਕਿ ਬੈਂਕ ਆਫ ਕੈਨੇਡਾ ਦੇ ਵੱਲੋਂ ਸਤੰਬਰ ਦੇ ਵਿੱਚ ਇੰਟਰਸਟ ਰੇਟ ਦੇ ਵਿੱਚ ਕੱਟ ਲਗਾਇਆ ਜਾ ਸਕਦਾ ਹੈ, ਕਿਉਂਕਿ ਉਸ ਸਮੇਂ ਦੌਰਾਨ ਅਮਰੀਕਾ ਕੈਨੇਡਾ ਦੇ ਦਰਮਿਆਨ ਟੈਰਿਫ ਟ੍ਰੇਡ ਵਾਰ ਦੇ ਥੰਮਣ ਦੀ ਸੰਭਾਵਨਾ ਹੈ, ਕਿਸੇ ਨਾ ਕਿਸੇ ਸਮਝੌਤੇ ਦੇ ਹੋਣ ਦੀ ਸੰਭਾਵਨਾ ਹੈ ਤੇ ਉਸ ਤੋਂ ਬਾਅਦ ਉਹਦਾ ਜਿਸ ਢੰਗ ਦਾ ਅਸਰ ਨਜ਼ਰ ਆਏਗਾ, ਉਸ ਹਿਸਾਬ ਦੇ ਨਾਲ ਬੈਂਕ ਆਫ ਕੈਨੇਡਾ ਦੇ ਵੱਲੋਂ ਕਦਮ ਚੁੱਕੇ ਜਾਣਗੇ, ਕਿਉਂਕਿ ਸਟੈਟਿਸਟਿਕ ਕੈਨੇਡਾ ਦੇ ਅਨੁਸਾਰ ਤਿਰਾਸੀ ਹਜ਼ਾਰ ਜੌਬਸ ਇਕਨੋਮੀ 'ਚ ਐਡ ਹੋਈਆਂ ਨੇ ਤੇ ਬੇਰੋਜ਼ਗਾਰੀ ਦਰ ਘਟ ਕੇ ਛੇ ਪੁਆਇੰਟ ਨੌਂ ਪਰਸੈਂਟ ਤੇ ਆਈ ਹੈ। ਪਰ ਦੂਜੇ ਪਾਸੇ ਇਨਫਲੇਸ਼ਨ ਦਾ ਨੰਬਰ ਇੱਕ ਪੁਆਇੰਟ ਨੌਂ ਪਰਸੈਂਟ ਤੇ ਵਧਿਆ, ਭਾਵ ਕਿ ਪਿਛਲੇ ਮਹੀਨਾ ਦੇ ਮੁਕਾਬਲੇ ਇਸ ਦੇ ਵਿੱਚ ਵਾਧਾ ਦੇਖਿਆ ਗਿਆ ਅਤੇ ਜੇਕਰ ਟੈਰਿਫਸ ਲੱਗਦੇ ਨੇ ਤਾਂ ਉਸ ਦੇ ਨਾਲ ਹੋਰ ਵਾਧਾ ਨਜ਼ਰ ਆ ਸਕਦਾ ਹੈ, ਜਿਸ ਕਾਰਨ ਬੈਂਕ ਫਿਲਹਾਲ ਵੇਟ ਐਂਡ ਵਾਚ the policy ਤੇ ਚੱਲ ਰਹੀ ਹੈ। ਫੈਡਰਲ ਚੋਣਾਂ ਹਾਰਨ ਤੋਂ ਬਾਅਦ ਜਗਮੀਤ ਸਿੰਘ ਦੇ ਅਸਤੀਫੇ ਤੋਂ ਬਾਅਦ ਪਾਰਟੀ ਆਪਣਾ ਨਵਾਂ ਲੀਡਰ ਚੁਣਨ ਦੀ ਤਿਆਰੀ ਕਰ ਰਹੀ ਹੈ, ਜਿਸ ਲਈ ਲੀਡਰਸ਼ਿਪ ਰੇਸ ਜਲਦੀ ਸ਼ੁਰੂ ਹੋਏਗੀ। ਇਸੇ ਦੌਰਾਨ ਲੀਡਰਸ਼ਿਪ ਰੇਸ 'ਚ ਸ਼ਾਮਲ ਹੋਣ ਲਈ ਕਈ ਨਿਯਮ ਹੋਣਗੇ, ਇਹ ਪਾਰਟੀ ਵੱਲੋਂ ਜਾਰੀ ਕੀਤੇ ਗਏ ਨੇ, ਜਿਸ ਵਿੱਚ ਕਿਹਾ ਗਿਆ ਕਿ ਲੀਡਰਸ਼ਿਪ ਰੇਸ ਲਈ ਉਮੀਦਵਾਰ ਨੂੰ ਦਸਤਖਤ ਡਿਵਰਸ ਰੀਜਨਸ, ਰੇਸ ਅਤੇ L G B T Q ਸਮਰਥਕਾਂ ਤੋਂ ਵੀ ਹਾਸਲ ਕਰਨੇ ਹੋਣਗੇ। ਉਮੀਦਵਾਰ ਨੂੰ ਘੱਟੋ ਘੱਟ ਦਸ ਪਰਸੈਂਟ ਸਿਗਨੇਚਰਸ ਪੱਚੀ ਸਾਲ ਜਾਂ ਇਸ ਤੋਂ ਘੱਟ ਉਮਰ ਦੇ ਨੌਜਵਾਨ ਨਿਊ ਡੈਮੋਕ੍ਰੇਟਸ ਸਮਰਥਕਾਂ ਤੋਂ ਲੈਣੇ ਲਾਜ਼ਮੀ ਹੋਣਗੇ ਅਤੇ ਕੈਂਡੀਡੇਟ ਨੂੰ ਕੈਨੇਡਾ ਦੇ ਪੰਜ ਵੱਖ-ਵੱਖ ਖੇਤਰਾਂ ਅਟਲਾਂਟਿਕ, ਕਿਊਬਿਕ, ਓਨਟਾਰੀਓ, ਪ੍ਰੇਰੀ ਅਤੇ ਬੀਸੀ ਤੇ ਨਾਰਥ ਤੋਂ ਘੱਟੋ-ਘੱਟ ਪੰਜਾਹ ਸਿਗਨੇਚਰਸ ਹਾਸਲ ਕਰਨੇ ਹੋਣਗੇ। ਪਾਰਟੀ ਦੇ ਇਸੇ ਮਹੀਨੇ ਦੇ ਸ਼ੁਰੂ ਵਿੱਚ ਐਲਾਨ ਕੀਤਾ ਸੀ ਕਿ ਲੀਡਰਸ਼ਿਪ ਰੇਸ 'ਚ ਐਂਟਰ ਹੋਣ ਦੀ ਫੀਸ ਇੱਕ ਲੱਖ ਡਾਲਰ ਦੇਣੀ ਪਏਗੀ। ਅਫੀਸ਼ੀਅਲੀ ਲੀਡਰਸ਼ਿਪ ਰੇਸ ਸਤੰਬਰ ਦੇ ਵਿੱਚ ਸ਼ੁਰੂ ਹੋਣੀ ਹੈ ਤੇ ਅੰਤਿਮ ਵੋਟ ਮਾਰਚ 'ਚ ਹੋਏਗੀ ਅਤੇ ਵਿਨੀਪੈਗ ਦੇ ਵਿੱਚ ਪਾਰਟੀ ਵੱਲੋਂ ਸਮਿਟ ਕੀਤੀ ਜਾਏਗੀ, ਜਿੱਥੇ ਨਵੇਂ ਲੀਡਰ ਦੀ ਚੋਣ ਹੋਏਗੀ। ਕਾਬਲੇ ਗੌਰ ਹੈ ਕਿ ਪਿਛਲੀ ਘੱਟ ਗਿਣਤੀ ਲਿਬਰਲ ਸਰਕਾਰ 'ਚ ਐਨਡੀਪੀ ਬੜੀ ਮਹੱਤਵਪੂਰਨ ਭੂਮਿਕਾ 'ਚ ਰਹੀ ਹੈ, ਜਿੱਥੇ ਕਿ ਲਿਬਰਲਾਂ ਦੇ ਨਾਲ ਸਮਝੌਤੇ ਤਹਿਤ ਸਰਕਾਰ ਚਲਾਏਗੀ, ਜਿਸ ਵਿੱਚ ਐਨਡੀਪੀ ਨੇ Dental care, pharma care, anti scab bill ਵਰਗੀਆਂ ਸ਼ਰਤਾਂ ਮਨਵਾਉਣ ਦਾ ਦਾਅਵਾ ਕੀਤਾ ਹੈ ਅਤੇ ਇਸ ਵਾਰ ਇਲੈਕਸ਼ਨ 'ਚ ਪਾਰਟੀ ਆਪਣਾ ਸਟੇਟਸ ਬਚਾਉਣ ਦੇ ਵਿੱਚ ਵੀ ਨਾਕਾਮਯਾਬ ਰਹੀ ਹੈ ਤੇ ਜਗਮੀਤ ਸਿੰਘ ਆਪਣੀ ਸੀਟ ਵੀ ਹਾਰ ਗਏ ਸਨ, ਜਿਸ ਦੇ ਤੁਰੰਤ ਬਾਅਦ ਉਹਨਾਂ ਨੇ ਪਾਰਟੀ ਲੀਡਰਸ਼ਿਪ ਛੱਡ ਦਿੱਤੀ ਸੀ। ਪਰ ਨਵੇਂ ਚੁਣੇ ਗਏ ਲੀਡਰ ਨੂੰ ਪਾਰਟੀ ਨੂੰ ਮੁੜ ਪੈਰਾਂ ਤੇ ਕਰਨ ਲਈ ਵਰਕਿੰਗ ਕਲਾਸ ਕੈਨੇਡੀਅਨਸ ਵਿੱਚ ਪਾਰਟੀ ਨੂੰ ਮੁੜ ਮਜ਼ਬੂਤ ਕਰਨ ਦੇ ਲਈ ਕਦਮ ਚੁੱਕਣੇ ਪੈਣਗੇ ਅਤੇ ਇਸ ਤੋਂ ਇਲਾਵਾ ਲੀਡਰਸ਼ਿਪ ਰੇਸ 'ਚ ਸ਼ਾਮਲ ਹੋਣ ਲਈ ਸਿਗਨੇਚਰ ਸੰਬੰਧੀ ਜੋ ਫੈਸਲਾ ਕੀਤਾ ਗਿਆ, ਉਸ ਤੋਂ ਪਾਰਟੀ ਦੀਆਂ ਪਾਲਿਸੀਜ਼ ਸਪਸ਼ਟ ਰੂਪ ਦੇ ਵਿੱਚ ਨਜ਼ਰ ਆਉਂਦੀਆਂ ਨੇ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਇਜ਼ਰਾਈਲੀ ਸਰਕਾਰ ਉੱਪਰ ਗਾਜ਼ਾ 'ਚ ਤੇਜ਼ੀ ਨਾਲ ਹਾਲਾਤ ਵਿਗਾੜਨ ਤੇ ਹਿਊਮੈਨਿਟੇਰੀਅਨ ਕ੍ਰਾਈਸਿਸ ਨੂੰ ਰੋਕਣ ਵਿੱਚ ਅਸਫਲ ਰਹਿਣ ਦੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਕਿਹਾ ਕਿ ਆਮ ਲੋਕਾਂ ਲਈ ਜਾਣ ਵਾਲੀ ਸਹਾਇਤਾ ਰੋਕ ਕੇ ਇਜ਼ਰਾਈਲ ਨੇ ਇੰਟਰਨੈਸ਼ਨਲ ਕਾਨੂੰਨਾਂ ਦੀ ਉਲੰਘਣਾ ਕੀਤੀ ਹੈ। ਐਕਸ ਤੇ ਪਾਈ ਇੱਕ ਪੋਸਟ ਵਿੱਚ ਕਾਰਨੀ ਨੇ ਕਿਹਾ ਕਿ ਆਮ ਲੋਕਾਂ ਲਈ ਜਾਂਦੀ ਸਹਾਇਤਾ ਪੂਰੀ ਤਰ੍ਹਾਂ ਇਜ਼ਰਾਈਲ ਦੇ ਕੰਟਰੋਲ ਵਿੱਚ ਹੈ, ਜਿਸ ਨੂੰ ਕਿ ਸਹਾਇਤਾ ਸੰਸਥਾਵਾਂ ਤਹਿਤ ਅਤੇ ਇੰਟਰਨੈਸ਼ਨਲ ਸੰਗਠਨਾਂ ਤਹਿਤ ਲੋਕਾਂ ਤੱਕ ਪੁੱਜਦਾ ਕਰਨਾ ਚਾਹੀਦਾ ਹੈ ਅਤੇ ਕੈਨੇਡਾ ਵੱਲੋਂ ਜਲਦੀ ਵਾਰ ਰੋਕਣ ਦੀ ਮੰਗ ਕੀਤੀ ਗਈ ਹੈ ਤੇ ਯੂਐਨ ਦੇ ਵਿੱਚ ਵੀ ਕੈਨੇਡਾ ਨੇ ਇਸ ਢੰਗ ਦੀ ਆਵਾਜ਼ ਬੁਲੰਦ ਕੀਤੀ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਉਹਨਾਂ ਵੱਲੋਂ ਹਮਾਸ ਵੱਲੋਂ ਬੰਦੀ ਬਣਾਏ ਗਏ ਲੋਕਾਂ ਨੂੰ ਛੱਡਣ ਤੇ ਦੋ ਸਟੇਟ ਸੋਲੂਸ਼ਨ ਤੇ ਦੁਬਾਰਾ ਜ਼ੋਰ ਦਿੱਤਾ ਹੈ। ਇਜ਼ਰਾਈਲ ਦੀ ਸੰਸਦ ਨੇ ਬੁੱਧਵਾਰ ਨੂੰ ਵੈਸਟ ਬੈਂਕ ਨੂੰ ਆਪਣੇ ਨਾਲ ਜੋੜਨ ਲਈ ਇੱਕ ਪ੍ਰਸਤਾਵ ਨੂੰ ਮਨਜ਼ੂਰੀ ਦਿੱਤੀ ਸੀ। ਵੈਸਟ ਬੈਂਕ ਨੂੰ ਆਪਣੇ ਨਾਲ ਜੋੜਨ ਨਾਲ ਇਜ਼ਰਾਈਲ ਦੇ ਨਾਲ ਇੱਕ ਵਿਵਹਾਰਿਕ ਫਲਸਤੀਨੀ ਰਾਜ ਬਣਾਉਣਾ ਅਸੰਭਵ ਹੋ ਸਕਦਾ ਹੈ, ਜਿਸ ਨੂੰ ਇੰਟਰਨੈਸ਼ਨਲ ਪੱਧਰ ਤੇ ਸੰਘਰਸ਼ ਨੂੰ ਹੱਲ ਕਰਨ ਦੇ ਇੱਕੋ ਇੱਕ ਤਰੀਕੇ ਵਜੋਂ ਦੇਖਿਆ ਜਾਂਦਾ ਹੈ। ਕਾਰਨੀ ਨੇ ਕਿਹਾ ਕਿ ਕੈਨੇਡਾ ਟੂ ਸਟੇਟ ਹੱਲ ਦਾ ਸਮਰਥਨ ਕਰਦਾ ਹੈ। ਫੋਰਨ ਅਫੇਅਰ ਮਿਨਿਸਟਰ ਅਨੀਤਾ ਆਨੰਦ ਇਸ ਮੁੱਦੇ ਉੱਪਰ ਨਿਊਯਾਰਕ 'ਚ ਯੂਐਨ ਦੇ ਸੰਮੇਲਨ ਵਿੱਚ ਸ਼ਾਮਲ ਹੋਏ ਨੇ, ਜਿੱਥੇ ਉਹਨਾਂ ਦੇ ਵੱਲੋਂ ਇਸ ਸੰਬੰਧੀ ਗੱਲ ਕੀਤੀ ਗਈ ਹੈ। Centre for Jewish and Israel Affairs ਨੇ ਕਿਹਾ ਕਿ ਹਮਾਸ ਜੰਗਬੰਦੀ ਸਮਝੌਤਾ ਨਹੀਂ ਚਾਹੁੰਦਾ ਅਤੇ ਕਿਸੇ ਵੀ ਕੀਮਤ ਤੇ ਸੱਤਾ ਬਰਕਰਾਰ ਰੱਖਣਾ ਚਾਹੁੰਦਾ ਹੈ। ਪਿਛਲੇ ਮਹੀਨੇ ਨਾਟੋ ਸਮਿਟ 'ਚ ਪ੍ਰਧਾਨ ਮੰਤਰੀ ਕਾਰਨੀ ਸਪਸ਼ਟ ਸਨ। ਉਹਨਾਂ ਨੇ ਟੂ ਸਟੇਟ ਹੱਲ ਅਤੇ ਫਲਸਤੀਨੀ ਲੀਡਰਸ਼ਿਪ ਨੂੰ ਯਹੂਦੀ ਰਾਸ਼ਟਰ ਦੇ ਨਾਲ-ਨਾਲ ਗੱਲਬਾਤ ਕਰਨ ਦੀ ਚਰਚਾ ਵੀ ਕੀਤੀ ਸੀ। ਪਰ ਇਸ ਸਮੇਂ ਫਰਾਂਸ ਦੇ ਵੱਲੋਂ ਅਫੀਸ਼ੀਅਲੀ ਤੌਰ ਤੇ ਫਲਸਤੀਨ ਨੂੰ ਇੱਕ ਸਟੇਟ ਦਾ ਦਰਜਾ ਦਿੱਤਾ ਜਾਣਾ ਹੈ ਤੇ ਯੂਐਨ ਸਮਿਟ ਦੇ ਵਿੱਚ ਇਹ ਸਾਹਮਣੇ ਆਏਗਾ। ਤੇ ਹੁਣ ਕੈਨੇਡਾ ਦੇ ਕੁਝ ਲਿਬਰਲ ਐਮਪੀਜ਼ ਵੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੋਂ ਮੰਗ ਕਰ ਰਹੇ ਨੇ ਕਿ ਕੈਨੇਡਾ ਨੂੰ ਵੀ ਫਲਸਤੀਨ ਨੂੰ ਸਟੇਟ ਦੇ ਤੌਰ ਤੇ ਯੂਐਨ ਦੇ ਵਿੱਚ ਮਾਨਤਾ ਦੇਣੀ ਚਾਹੀਦੀ ਹੈ। ਪਰ ਫਰਾਂਸ ਵੱਲੋਂ ਚੁੱਕੇ ਗਏ ਇਸ ਕਦਮ ਦੇ ਉੱਪਰ ਅਮਰੀਕਾ ਦਾ ਕੀ ਰਿਐਕਸ਼ਨ ਹੋਏਗਾ, ਇਸ ਤੇ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
ਅੱਜ ਤੇਰਾਂ ਜੁਲਾਈ ਸੰਨ ਵੀਹ ਸੌ ਪੱਚੀ ਵਾਲੇ ਦਿਨ ਵਾਰੀਅਰ ਫੁੱਟਬਾਲ ਕਲੱਬ ਵੱਲੋਂ ਐਡਮਿੰਟਨ ਦੇ ਟੀਡੀ ਬੇਕਰ ਸਕੂਲਜ਼ ਦੀਆਂ ਗਰਾਊਂਡਾਂ ਵਿੱਚ ਬੱਚਿਆਂ ਅਤੇ ਨੌਜਵਾਨਾਂ ਦੇ ਸੌਕਰ ਦੇ ਮੈਚ ਕਰਵਾਏ ਗਏ ਅਤੇ ਨਾਲ ਹੀ ਤੀਆਂ ਦਾ ਮੇਲਾ ਕਰਵਾਇਆ ਗਿਆ, ਜਿੱਥੇ ਬੀਬੀਆਂ ਨੇ ਪੂਰੇ ਉਤਸ਼ਾਹ ਦੇ ਨਾਲ ਸ਼ਿਰਕਤ ਕੀਤੀ ਅਤੇ ਆਪਣੇ ਪੰਜਾਬੀ ਸੱਭਿਆਚਾਰ ਦਾ ਪ੍ਰਗਟਾਵਾ ਕੀਤਾ।
ਔਰ ਨਾਲ ਦੀ ਨਾਲ ਚਾਹ ਪਾਣੀ ਤੇ ਪਕੌੜਿਆਂ ਦਾ ਲੰਗਰ ਵੀ ਚੱਲਦਾ ਰਿਹਾ। ਕਲੱਬ ਵੱਲੋਂ ਸਾਰੇ ਹੀ ਵਲੰਟੀਅਰਸ ਤੇ ਆਪਣੇ ਸਪਾਂਸਰ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਦੇਖੋ ਜੀ, ਅੱਧੇ ਦਾ ਜਿੱਦਾਂ ਇਹ ਹੁਣ ਪਾਰਕ ਸਾਡੇ ਨਾਲ ਇਹ ਖੜੇ ਆ, ਇਹ ਸਾਡੇ ਨਾਲ ਖੇਡਦੇ ਵੀ ਰਹੇ ਆ। ਹੁਣ ਉਹ ਸਪਾਂਸਰ ਵੀ ਇਹੀ ਕਰਦੇ ਆ। ਹੋਰ ਵੀ ਜਿੱਦਾਂ ਬਹੁਤ ਜ਼ਿਆਦਾ ਹੈਗੇ ਸਪਾਂਸਰ, ਬਹੁਤ ਜ਼ਿਆਦਾ ਆ, ਕਹਿਣ ਦੀ ਵੀ ਨਹੀਂ ਕਦੇ ਲੋੜ ਪਈ। ਅਸੀਂ ਆਹ ਟੂਰਨਾਮੈਂਟ ਕਰਾਈਦਾ, ਆਪਣੇ ਆਪ ਹੀ ਇੱਥੇ ਆ ਜਾਂਦੇ ਆ ਵੀ ਆਹ ਚੈੱਕਾਂ ਚੱਕ ਲਓ, ਦੇਖ ਲਓ ਜੀ, ਚੈੱਕਾਂ ਇੱਥੇ ਆ ਕੇ ਫੜਾਈ ਜਾਂਦੇ ਆ। ਕਦੇ ਮੰਗਣ ਨਹੀਂ ਆਏ।
ਬਹੁਤ ਹੀ ਵਧੀਆ, ਬਹੁਤ ਵਧੀਆ ਜਨਾਬ, ਬਹੁਤ ਬਹੁਤ ਮੁਬਾਰਕਾਂ। ਅੱਛਾ, ਨਾਲ ਦੀ ਨਾਲ ਤੀਆਂ ਦਾ ਕੀ ਕਹਿੰਦੇ ਹੁੰਦੇ ਆ, ਪ੍ਰੋਗਰਾਮ ਵੀ ਹੁੰਦਾ?
ਹਾਂਜੀ, ਤੀਆਂ ਦਾ ਪਿੱਛੇ ਚੱਲਦਾ ਜੀ। ਉਹ ਬੀਬੀਆਂ ਨੇ ਜਿੱਦਾਂ ਹੁਣ ਆਪ ਹੀ ਚਲਾ ਲਿਆ, ਜਿੱਦਾਂ ਸ਼ੁਰੂ ਅਸੀਂ ਕੀਤਾ ਸੀ ਮਾੜਾ ਜਿਹਾ ਹਲਕਾ ਜਿਹਾ, ਹੁਣ ਵੱਧਦਾ ਵੱਧਦਾ ਹੁਣ ਦੇਖ ਲਓ ਜੀ ਕਿੱਥੇ ਤੱਕ ਚੱਲ ਗਿਆ। ਹਾਂਜੀ।
ਨਹੀਂ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜਨਾਬ ਇਸ ਗੱਲ ਲਈ, ਇਸ ਕਾਮਯਾਬੀ ਲਈ, ਔਰ ਅਸੀਂ ਇਹੀ ਦੁਆ ਕਰਦੇ ਹਾਂ ਵੀ ਅਗਾਂਹ ਨੂੰ ਹੋਰ ਵੀ ਇਹ ਵਧੇ ਫੁੱਲੇ ਮੇਲਾ ਜਿਹੜਾ, ਔਰ ਬੱਚਿਆਂ ਦੀ ਇਨਵੋਲਵਮੈਂਟ ਇਹਨੂੰ ਜਿੰਨਾ ਵੀ ਵਧਾਇਆ ਜਾ ਸਕੇ, ਖੇਡਾਂ ਵਾਲੇ ਪਾਸੇ ਨੂੰ ਉਹਨਾਂ ਦੀ ਰੁਚੀ ਲਾਈ ਜਾ ਸਕੇ, ਓਨੀ ਹੀ ਬਿਹਤਰ ਆ।
ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ। ਮੈਂ ਦੋ ਦਿਨ ਤੋਂ ਆ ਰਹੀ ਹਾਂ, ਮੈਨੂੰ ਬਹੁਤ ਵਧੀਆ ਹੈ। ਮਿਸ ਮਤਲਬ ਪੰਜਾਬ ਨੂੰ ਅਸੀਂ ਇੱਥੇ ਆਣ ਕੇ ਬਿਲਕੁਲ ਵੀ ਮਿਸ ਕਰਦੇ ਹਾਂ, ਪਰ ਇਹ ਸਾਰਾ ਮਾਹੌਲ ਦੇਖ ਕੇ ਬੜਾ ਅੱਛਾ ਲੱਗਦਾ ਹੈ ਕਿ ਆਪਣਾ ਹੀ ਪੰਜਾਬ ਹੈ। ਔਰ ਜਿਨ੍ਹਾਂ ਨੇ ਇਹਨਾਂ ਨੇ ਪ੍ਰੋਗਰਾਮ ਕਰਵਾਇਆ, ਬਹੁਤ ਅੱਛਾ ਕਰਵਾਇਆ ਹੈ। ਥੈਂਕਫੁਲ ਉਹਨਾਂ ਦਾ ਕਿ ਜਿਹੜਾ ਸਾਡੇ ਵਿਰਸੇ ਨਾਲ ਇਹਨਾਂ ਨੇ ਜੋੜ ਕੇ ਰੱਖਿਆ ਸਾਨੂੰ, ਇਹਨਾਂ ਨੇ ਆਪਣਾ ਸਾਰਾ ਕੁਝ ਰੱਖਿਆ ਹੈ। ਤੇ ਤੀਆਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਹੈ, ਬਹੁਤ ਸੋਹਣਾ ਪ੍ਰੋਗਰਾਮ ਹੈ ਖਾਣ ਪੀਣ ਦਾ, ਕਿਸੇ ਗੱਲ ਦੀ, ਔਰ ਵੈਦਰ ਬਹੁਤ ਅੱਛਾ ਹੈ ਹੁਣ, ਸਭ ਤੋਂ ਵਧੀਆ ਇਹ ਗੱਲ ਹੈ। ਥੈਂਕਫੁਲ ਇਹਨਾਂ ਸਾਰਿਆਂ ਦਾ ਜੀ। Thank you, thank you so much.
ਹਰਬੇ ਬਾਬਲਾ ਹਰਬੇ ਵੇ ਮੇਰਾ ਮਾਝੇ ਸਾਕ ਨਾ ਕਰਵੇ, ਮਾਝੇ ਦੇ ਜੱਟ ਬੁਰੇ ਸੁਣੀਂਦੇ, ਊਂਠਾਂ ਨੂੰ ਪਾਉਂਦੇ ਖਲ ਵੇ, ਵੇ ਖਲ ਤਾਂ ਸਾਥੋਂ ਕੁੱਟੀ ਨਾ ਜਾਵੇ, ਗੁੱਤੋਂ ਲੈਂਦੇ ਫੜ ਵੇ, ਵੇ ਮੇਰਾ ਉਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉਡੇ ਡੋਰੀਆ। ਲਓ ਲਓ।
ਪੰਜਾਂ ਪਿੰਡਾਂ ਦੀਆਂ ਕੁੜੀਆਂ ਆਈਆਂ ਪਾ ਕੇ ਛਾਪਾਂ ਛੱਲੇ ਵੀ, ਇੱਕ ਕੁੜੀ ਦੀ ਝਾਂਜਰ ਛਣਕੀ, ਇੱਕ ਕੁੜੀ ਦੀ ਝਾਂਜਰ ਛਣਕੀ ਹੋ ਗਈ ਬੱਲੇ ਬੱਲੇ। ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ।
ਹਾਂਜੀ, ਆਹ ਗੱਲ ਐ ਉਹ ਆ ਜੀ ਬਈ ਇੱਕ ਵਾਰੀ ਮੇਰੇ ਵਰਗਾ ਕੋਈ ਮੇਲੇ ਤੇ ਚਲਿਆ ਗਿਆ।
ਅੱਛਾ।
ਤੇ ਮੇਲੇ ਤੇ ਜਾ ਕੇ ਉੱਥੇ ਉਹਨੇ ਦੇਖਿਆ ਵੀ ਰੰਗ ਬਰੰਗੇ ਝੂਲੇ ਲੱਗੇ ਆ, ਅੱਡੋ ਅੱਡੀ ਸ਼ੈਆਂ ਲੱਗੀਆਂ ਹੋਈਆਂ ਹਨ, ਤੇ ਉੱਥੇ ਉੱਥੇ ਜਾ ਕੇ ਉਹਨੂੰ ਸਿਆਣ ਲਿਆ।
ਹਾਂ ਹਾਂ
ਕਹਿੰਦੇ ਵੀ ਤੂੰ ਤਾਇਆ ਜੁਗਤੀ ਆ? ਉਹ ਕਹਿੰਦੇ ਹਾਂ, ਮੈਂ ਤਾਇਆ ਜੁਗਤੀ ਹੋਈ ਆ। ਕਹਿੰਦੇ ਤੂੰ ਕਿਵੇਂ ਸਿਆਣ ਲਿਆ? ਕਹਿੰਦਾ ਵੀ ਮੈਂ ਤੇਰੀ ਫੋਟੋ ਦੇਖੀ ਆ, ਟੀਵੀ ਤੇ ਆਇਆ ਸੀਗਾ। ਕਹਿੰਦੇ ਠੀਕ ਆ। ਕਹਿੰਦੇ ਕੋਈ ਜੁਗਤ ਸੁਣਾ ਦੇ। ਉਹ ਕਹਿੰਦਾ ਗੱਲ ਐ ਆ ਵੀ ਭਾਈ, ਉਹ ਨਾਲ ਉਹਦੇ ਕੁੜੀ ਸੀ, ਕਹਿੰਦਾ ਇਹੋ ਜਿਹੀ ਕੁੜੀ ਗਈ, ਵਿਆਹ ਹੋ ਗਿਆ। ਉਹ ਜਦੋਂ ਸਹੁਰੀ ਗਈ, ਉੱਥੇ ਉਹਨੂੰ ਉਹਦੀ ਸੱਸ ਨੇ ਪੁੱਛਿਆ ਵੀ ਨਾ ਤਾਂ ਤੈਨੂੰ ਰੋਟੀ ਬਣਾਉਣੀ ਆਉਂਦੀ ਆ, ਨਾ ਤੈਨੂੰ ਦਾਲ ਬਣਾਉਣੀ ਆਉਂਦੀ ਆ, ਨਾ ਤੈਨੂੰ ਸਬਜ਼ੀ ਬਣਾਉਣੀ ਆਉਂਦੀ ਆ, ਤੈਨੂੰ ਤਾਂ ਚਾਹ ਨਹੀਂ ਬਣਾਉਣੀ ਆਉਂਦੀ, ਵੀ ਸਾਨੂੰ ਪਹਿਲਾਂ ਦੱਸਦੀ, ਅਸੀਂ ਨਾ ਸਾਕ ਲੈਂਦੇ, ਕੋਈ ਹੋਰ ਲੈ ਲੈਂਦੇ। ਉਹ ਪਤਾ ਕੀ ਕਹਿੰਦੀ?
ਸਰਪ੍ਰਾਈਜ਼।
<laughs> ਸਰਪ੍ਰਾਈਜ਼ ਆ ਗਿਆ।
ਉੱਥੋਂ ਭਾਈ ਅਸੀਂ ਮੇਲੇ ਤੋਂ ਫਿਰ ਬਾਹਰ ਆ ਗਏ ਤੇ ਆਪਦਾ ਇੰਜੋਏ ਕਰੀ ਜਾਂਦੇ ਆ।
ਕਰੀਅਰ ਨਹੀਂ, ਵੈਰੀ ਨਾਈਸ, ਬਹੁਤ ਵਧੀਆ, thank you.
Thank you ਜੀ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ Channel Punjabi ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।